ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਦੁਬਾਰਾ ਪੈਰੋਲ ਦੇ ਦਿੱਤੀ ਗਈ ਹੈ। ਚਾਲੀ ਦਿਨਾਂ ਦੀ ਪੈਰੋਲ ਦੁਬਾਰਾ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਅੱਜ ਯਾਨੀ ਕਿ ਐਤਵਾਰ ਜਾਂ ਕੱਲ੍ਹ ਨੂੰ ਸੋਮਵਾਰ ਰਾਮ ਰਹੀਮ ਪੈਰੋਲ ਤੇ ਬਾਹਰ ਲਿਆਂਦਾ ਜਾਵੇਗਾ। ਹੁਣ ਇਹ ਖਬਰ ਸੁਣਨ ਵਾਲੇ ਵਾਸਤੇ ਜਾਂ ਇਹ ਖਬਰ ਪੜ੍ਹਨ ਵਾਲੇ ਵਾਸਤੇ ਹੋ ਸਕਦਾ ਹੈ ਕਿ ਬੜੀ ਆਮ ਹੋ ਗਈ ਹੋਵੇ, ਇੰਨੀ ਆਮ ਹੋ ਗਈ ਹੋਵੇ ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੋ ਹਜ਼ਾਰ ਛੱਬੀ ਚੜ੍ਹ ਚੁੱਕਿਆ ਹੈ ਔਰ ਲਗਾਤਾਰ ਇਹ ਖਬਰਾਂ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਨਸ਼ਰ ਹੁੰਦੀਆਂ ਨੇ। ਇੱਕ ਸਾਲ ਦੇ ਵਿੱਚ ਮਲਟੀਪਲ ਟਾਈਮਸ ਪੈਰੋਲ ਦਿੱਤੀ ਜਾਂਦੀ ਹੈ ਗੁਰਮੀਤ ਰਾਮ ਰਹੀਮ ਨੂੰ, ਪਰ ਜਦੋਂ ਇਸ ਖਬਰ ਦੇ ਜਦੋਂ ਇਸ ਘਟਨਾ ਦੇ ਮੁੱਢ ਤੱਕ ਜਾਇਆ ਜਾਂਦਾ ਹੈ ਤਾਂ ਉਦੋਂ ਸਮਝ ਆਉਂਦਾ ਹੈ ਕਿ ਅਸਲ ਦੇ ਵਿੱਚ ਹੋ ਕੀ ਰਿਹਾ। ਹੁਣ ਵੀ ਪੈਰੋਲ ਦਿੱਤੀ ਗਈ ਹੈ, ਵੀਹ ਸੌ ਛੱਬੀ ਚੜ੍ਹ ਚੁੱਕਿਆ ਹੈ। ਹਰ ਸਾਲ ਦੀ ਤਰ੍ਹਾਂ ਚੜ੍ਹੇ ਸਾਲ ਨੂੰ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਪੈਰੋਲ ਦਿੱਤੀ ਗਈ ਸੀ ਲੰਘੇ ਸਾਲ ਦੇ ਅਗਸਤ ਮਹੀਨੇ ਵਿੱਚ, ਜਦੋਂ ਜਾਣਕਾਰੀ ਮੁਤਾਬਕ ਰਾਮ ਰਹੀਮ ਨੇ ਡੇਰਾ ਸਿਰਸਾ ਵਿਖੇ ਸਮਾਗਮ ਮਨਾਇਆ ਸੀ। ਸਮਾਗਮ ਕਾਹਦਾ ਸੀ? ਸਮਾਗਮ ਸੀ ਡੇਰਾ ਸਰਸੇ ਦੀ ਵਰ੍ਹੇਗੰਢ ਦਾ ਸਮਾਗਮ। ਔਰ ਹੁਣ ਚੜ੍ਹੇ ਸਾਲ ਦੁਬਾਰਾ ਰਾਮ ਰਹੀਮ ਨੂੰ ਪੈਰੋਲ ਦੇ ਦਿੱਤੀ ਗਈ ਹੈ। ਇੱਥੇ ਇਹ ਭੁੱਲਣਾ ਨਹੀਂ ਚਾਹੀਦਾ ਕਿ ਰਾਮ ਰਹੀਮ ਉੱਤੇ ਮਲਟੀਪਲ ਐਲੀਗੇਸ਼ਨਸ ਹੈਗੇ ਨੇ। ਉਹਨਾਂ ਦੇ ਵਿੱਚ ਇੱਕ ਤਾਂ ਆਪਣੀਆਂ ਹੀ ਦੋ ਫਾਲੋਅਰਸ ਦੇ ਨਾਲ ਰੇਪ ਕਰਨ ਦਾ ਐਲੀਗੇਸ਼ਨ ਤੇ ਦੂਸਰਾ ਇੱਕ ਪੱਤਰਕਾਰ ਦਾ ਕਤਲ ਕਰਨ ਜਾਂ ਕਰਾਉਣ ਦਾ ਐਲੀਗੇਸ਼ਨ। ਰਾਮਚੰਦਰ ਛਤਰਪਤੀ ਦਾ ਮਰਡਰ ਹੋ ਜਾਂਦਾ ਹੈ ਔਰ ਨਿਊਜ਼ ਆਰਟੀਕਲਸ ਮੁਤਾਬਕ, ਜਾਣਕਾਰੀ ਮੁਤਾਬਕ ਉਸ ਪੱਤਰਕਾਰ ਨੇ ਕੋਸ਼ਿਸ਼ ਕੀਤੀ ਸੀ ਇਹ ਸਾਰੀਆਂ ਗਤੀਵਿਧੀਆਂ ਨੂੰ ਐਕਸਪੋਜ਼ ਕਰਨ ਦੀ। ਇਸ ਤੋਂ ਇਲਾਵਾ ਹੋਰ ਬੜੇ ਸਾਰੇ ਇਲਜ਼ਾਮ ਰਾਮ ਰਹੀਮ ਉੱਤੇ ਹੈਗੇ ਨੇ, ਪਰ ਮੁੱਖ ਧਾਰਾ ਦੇ ਵਿੱਚ ਇਹ ਦੋ ਵੱਡੇ ਇਲਜ਼ਾਮ, ਜਿਸ ਦੇ ਵਿੱਚ ਇੱਕ ਰੇਪ ਦੀ ਕਨਵਿਕਸ਼ਨ ਜਿਸ ਦੇ ਚੱਲਦੇ ਉਸ ਨੂੰ ਸਜ਼ਾ ਸੁਣਾਈ ਗਈ ਹੈ ਔਰ ਉਹ ਵੀਹ ਸਾਲਾਂ ਦੀ ਸਜ਼ਾ ਕੱਟ ਰਿਹਾ ਹੈ, ਤੇ ਦੂਸਰੇ ਪਾਸੇ ਉਮਰ ਕੈਦ ਹੈ ਜਰਨਲਿਸਟ ਦੇ ਕਤਲ ਮਾਮਲੇ ਦੇ ਵਿੱਚ। ਹੁਣ ਇਹੋ ਜਿਹੀਆਂ ਪਰਿਸਥਿਤੀਆਂ ਦੇ ਵਿੱਚ ਜਦੋਂ ਐਡੇ ਵੱਡੇ ਐਲੀਗੇਸ਼ਨਸ ਹੋਣ ਔਰ ਸਜ਼ਾਵਾਂ ਸੁਣਾ ਦਿੱਤੀਆਂ ਗਈਆਂ ਹੋਣ, ਇਸ ਦੇ ਬਾਵਜੂਦ ਵੀ ਰਾਮ ਰਹੀਮ ਪੈਰੋਲ ਤੇ ਆ ਰਿਹਾ ਹੋਵੇ, ਇਹ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਗੱਲ ਤਾਂ ਹੈ। ਔਰ ਪੈਰਲਲੀ ਉੱਥੇ ਕਿਉਂਕਿ ਵਾਰ-ਵਾਰ ਕਿਹਾ ਜਾਂਦਾ ਔਰ ਵਾਰ-ਵਾਰ ਕਿਹਾ ਜਾਣਾ ਚਾਹੀਦਾ, ਕਿਉਂਕਿ ਇੱਕ ਪਾਸੇ ਇੱਕ ਇਹੋ ਜਿਹਾ ਵਿਅਕਤੀ ਜਿਸ ਦੇ ਉੱਤੇ ਇਹੋ ਜਿਹੇ ਇਲਜ਼ਾਮ ਨੇ ਕਿ ਉਸਨੇ ਰੇਪ ਕੀਤਾ, ਉਸਨੇ ਕਤਲ ਕੀਤਾ, ਕਰਵਾਇਆ ਜੋ ਵੀ, ਔਰ ਉਹਨਾਂ ਪਰਿਸਥਿਤੀਆਂ ਦੇ ਵਿੱਚ ਉਸ ਨੂੰ ਸਜ਼ਾਵਾਂ ਸੁਣਾਈਆਂ ਗਈਆਂ ਨੇ ਤੇ ਉਹ ਆਪਣਾ ਹਿਊਮਨ ਰਾਈਟ ਅਖਤਿਆਰ ਕਰਦਿਆਂ ਹੋਇਆਂ ਉਸ ਨੂੰ ਪੈਰੋਲ ਦਿੱਤੀ ਜਾ ਰਹੀ ਹੈ ਔਰ ਉਹ ਪੈਰੋਲ ਲੈ ਰਿਹਾ। ਤੇ ਦੂਸਰੇ ਪਾਸੇ ਬੰਦੀ ਸਿੰਘ ਵੀ ਨੇ, ਉਹਨਾਂ ਨੂੰ ਛੱਡਣਾ ਤਾਂ ਬੜੀ ਦੂਰ ਦੀ ਗੱਲ ਹੈ, ਪੈਰੋਲ ਵੀ ਨਹੀਂ ਦਿੱਤੀ ਜਾਂਦੀ। ਭਾਵੇਂ ਕਿ ਲੰਘੇ ਸਾਲ ਇੱਕ ਦੋ ਘਟਨਾਵਾਂ ਦੀਆਂ ਹੋਈਆਂ ਜਿਹਦੇ ਵਿੱਚ ਇਹ ਹੁਕਮ ਸੁਣਾਏ ਗਏ, ਕੁਝ ਸਮੇਂ ਦੀ ਪੈਰੋਲ ਕੁਝ ਸਿੰਘਾਂ ਨੂੰ ਦਿੱਤੀ ਗਈ, ਪਰ ਬਾਕੀ ਇਹ ਗੱਲਾਂ ਸਾਰੀਆਂ ਭਾਵੇਂ ਕਿ ਕਲੀਸ਼ੇ ਨੇ, ਭਾਵੇਂ ਕਿ ਐਂ ਜਾਪਦਾ ਕਿ ਉਹੀ ਗੱਲਾਂ ਦੁਬਾਰਾ ਦੁਬਾਰਾ ਹੋ ਰਹੀਆਂ ਨੇ, ਪਰ ਉਹ ਗੱਲਾਂ ਦੁਬਾਰਾ ਦੁਬਾਰਾ ਹੋਣੀਆਂ ਜ਼ਰੂਰੀ ਨੇ, ਕਿਉਂਕਿ ਜਿਹੜਾ ਪ੍ਰਸ਼ਾਸਨ ਰਾਮ ਰਹੀਮ ਨੂੰ ਪੈਰੋਲ ਦੇ ਰਿਹਾ ਹੈ, ਉਹ ਦੂਸਰੇ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕਰ ਰਿਹਾ, ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦੇ ਰਿਹਾ? ਇਹ ਸਵਾਲ ਅਜ਼ਲਾਂ ਤੱਕ ਬਣਿਆ ਰਹੇਗਾ, ਉਦੋਂ ਤੱਕ ਬਣਿਆ ਰਹੇਗਾ ਜਦ ਤੱਕ ਉਹ ਰਿਹਾਅ ਨਹੀਂ ਹੁੰਦੇ ਜਾਂ ਜਦ ਤੱਕ ਉਹਨਾਂ ਨੂੰ ਉਹਨਾਂ ਦੇ ਹਿਊਮਨ ਰਾਈਟਸ ਨਹੀਂ ਦਿੱਤੇ ਜਾਂਦੇ। ਖੈਰ, ਗੁਰਮੀਤ ਰਾਮ ਰਹੀਮ ਨੂੰ ਦੁਬਾਰਾ ਪੈਰੋਲ ਦੇ ਦਿੱਤੀ ਗਈ ਹੈ ਔਰ ਉਹ ਦੁਬਾਰਾ ਚੜ੍ਹੇ ਸਾਲ ਵੀਹ ਸੌ ਛੱਬੀ ਦੇ ਵਿੱਚ ਅੱਜ ਜਾਂ ਕੱਲ੍ਹ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾਵੇਗਾ। ਔਰ ਇਹ ਵੀ ਦੱਸ ਦਈਏ ਕਿ ਰੋਹਤਕ ਦੇ ਕਮਿਸ਼ਨਰ ਦੇ ਵੱਲੋਂ ਇਹ ਪੈਰੋਲ ਜਾਣਕਾਰੀ ਮੁਤਾਬਕ ਸੈਂਕਸ਼ਨ ਕੀਤੀ ਗਈ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਕੀ ਕੁਝ ਇਸ ਦਰਮਿਆਨ ਇਸ ਪੈਰੋਲ ਦੇ ਦਰਮਿਆਨ ਹੁੰਦਾ ਹੈ ਉਹ ਦੱਸਦੇ ਰਵਾਂਗੇ। ਚਾਲੀ ਦਿਨ ਦਾ ਸਮਾਂ ਰਾਮ ਰਹੀਮ ਕਿਵੇਂ ਕੱਢਦਾ ਆ ਜਾਂ ਕਿਹੜਾ ਕੋਈ ਪੋਲੀਟੀਕਲ ਇੰਬੈਲੈਂਸ ਇਹਦੇ ਆਉਣ ਸਾਰ ਹੋਵੇਗਾ ਜਾਂ ਕਿਹੜੀ ਨਵੀਂ development, political development, non political development ਇਹਦੇ ਨਾਲ ਜੁੜੀ ਹੋਵੇਗੀ, ਕਿਉਂਕਿ ਹਰ ਵਾਰ ਐਂ ਹੀ ਹੁੰਦਾ ਜਦੋਂ ਰਾਮ ਰਹੀਮ ਪੈਰੋਲ ਤੇ ਆਉਂਦਾ ਉਦੋਂ ਕੁਝ ਨਾ ਕੁਝ ਪੋਲੀਟੀਕਲ ਐਫੀਲੀਏਸ਼ਨ ਹੁੰਦੀ ਹੈ। ਖੈਰ, ਇਸ ਵਾਰ ਕੀ ਹੈ ਸਮੇਂ ਤੇ ਮੈਂ ਅਕਸਰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।